ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ। ਭੈਣਾਂ ਵਾਰ-ਵਾਰ ਫੇਰ ਫੋਨ ਕਰੀ ਜਾਂਦੀਆਂ ਨੇ ਤੇ ਕੱਲ੍ਹ ਮੈਂ ਬੋਲੀਆਂ ਜੀ ਪਾਤੀਆਂ ਸੀ। ਮੈਂ ਆਖਿਆ ਵੀ ਇੱਕ ਅੱਧਾ ਦਿਨ ਮੇਰਾ ਆਵਾਜ਼ ਠੀਕ ਹੋ ਜਾਣ ਦਿਓ ਤੇ ਮੇਰਾ ਜੋਟੀ ਦਾ ਵੀ ਹਲੇ ਆਇਆ ਨਹੀਂ, ਫਿਰ ਪਾਵਾਂਗੇ, ਹੈ ਨਾ। ਫਿਰ ਅੱਜ ਫੇਰ ਮੈਨੂੰ ਫੋਨ ਆਇਆ, ਕਹਿੰਦੇ ਜੀ ਸਾਨੂੰ ਜ਼ਰੂਰ ਨਾ ਤਾਂ ਨੁਕਤਾ ਦੱਸੋ। ਫਿਰ ਮੈਂ ਨਾਲੇ ਤੁਹਾਨੂੰ ਛੋਟਾ ਜਿਹਾ ਗੀਤ ਵੀ ਪਾਉਂਦੀ ਹਾਂ ਅਤੇ ਨੁਕਤਾ ਵੀ ਦੱਸੂੰਗੀ। ਨੁਕਤਾ ਉਹ ਦੱਸਦੀ ਹਾਂ ਵੀ ਜਿਵੇਂ ਜਾਂ ਕਿਸੇ ਦੇ ਸਿਰ 'ਤੇ ਕਰਜ਼ਾ, ਉਹ ਕਿਵੇਂ ਵੀ ਨਹੀਂ ਠੀਕ ਆਉਂਦਾ ਨਾ, ਅਤੇ ਉਹ ਪੰਡਤਾਂ ਤੋਂ ਪੁੱਛਦੇ ਫਿਰਦੇ ਹੋ, ਪਹਿਲਾਂ ਹੀ ਮੈਨੂੰ ਤਾਂ ਪਾਇਆ ਹੋਇਆ, ਮੇਰੇ ਸਤਿਗੁਰਾਂ ਦੱਸਿਆ ਹੋਇਆ, ਉਹ ਮੈਂ ਨੁਕਤਾ ਪਾਉਂਗੀ, ਕਰਜ਼ਾ ਉਤਰ ਜੂਗਾ ਅਤੇ ਆਪਣੇ ਆਪ ਭਗਵਾਨ ਨਾ ਫਿਰ ਕੋਈ ਵਿਵਸਥਾ ਬਣਾ ਦਿੰਦਾ ਹੈ ਨਾ, ਅਤੇ ਉਹ ਸਿਰੋਂ ਭਾਰ ਲਹਿ ਜਾਂਦਾ। ਉਹ ਮੈਂ ਤੁਹਾਨੂੰ ਦੱਸੂ, ਭਗਵਾਨ ਜਦੋਂ ਉਹਦੇ ਹੱਥ 'ਚ ਤਾਂ ਸਾਰੀਆਂ ਡੋਰਾਂ ਨੇ ਮੇਰੇ ਮਾਲਕ ਦੇ, ਅਤੇ ਉਹ ਮੈਂ ਤੁਹਾਨੂੰ ਨੁਕਤਾ ਪਾਉਂਗੀ ਵੀ। ਅਤੇ ਬਾਕੀ ਸੁਣੋ ਹੁਣ ਇਹ ਪਿਆਰਾ ਜਿਹਾ ਲੋਕ ਗੀਤ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਲਓ ਆ ਜਾਓ ਫਿਰ, ਇਹ ਬਾਪ ਤੇ ਪੁੱਤ ਦਾ ਹੀ ਗੀਤ ਹੈਗਾ। ਤੇ ਕਹਿੰਦੇ ਵੀ ਜੇ ਮਾਂ ਨੂੰ ਮਾਂ ਠੰਡੜੀ ਛਾਂ ਤਾਂ ਪੁੱਤ ਵੀ ਫਿਰ ਬਾਪ ਵੀ ਏਸੀ ਹੁੰਦਾ ਹੈ ਨਾ, ਬਾਪ ਏਸੀ ਤੋਂ ਘੱਟ ਨਹੀਂ ਹੁੰਦਾ। ਤੇ ਇਹ ਰਿਸ਼ਤਾ ਇੰਨਾ ਜਿਹੜਾ ਸਭ ਨੂੰ ਪਤਾ ਹੈ, ਹੈ ਨਾ। ਤੇ ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਮਾਂ ਏ ਠੰਡੜੀ ਛਾਂ ਤੇ ਬਾਪੂ ਏਸੀ ਹੁੰਦਾ ਏ, ਪੁੱਤਰ ਬੜਾ ਸ਼ੌਕੀਨ ਤੇ ਬਾਪੂ ਦੇਸੀ ਹੁੰਦਾ ਏ। ਜਦੋਂ ਪੁੱਤਰ ਘਰ ਵਿੱਚ ਜੰਮਦਾ, ਲੋਕੀ ਦੇਣ ਵਧਾਈ ਵੇ। ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਮਿੱਟੀ ਦੇ ਵਿੱਚ ਮਿੱਟੀ ਹੁੰਦਾ, ਬਾਪੂ ਫੱਕਦਾ ਰੇਤਾ ਏ। ਜਦੋਂ ਬਾਪੂ ਤੁਰ ਜਾਵੇ, ਮਗਰੋਂ ਆਉਂਦਾ ਚੇਤਾ ਵੇ। ਹਾਏ ਮਿੱਠੜਾ ਮਿੱਠੜਾ ਲੜਦਾ, ਹਾਏ ਮਿੱਠੜਾ ਮਿੱਠੜਾ ਲੜਦਾ, ਪੁੱਤਰਾ ਕਰ ਲੈ ਪੜ੍ਹਾਈ ਵੇ। ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਸਮਝ ਲਓ ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ।
ਬਾਪੂ ਵਰਗਾ ਰਿਸ਼ਤਾ ਨਾ ਜੱਗ ਤੇ ਹੁੰਦਾ ਹੋਰ ਲੋਕੋ, ਉੱਤੋਂ ਉੱਤੋਂ ਲੜਦਾ ਨਾ ਰੱਖਦਾ ਦਿਲ ਵਿੱਚ ਖੋਰ ਲੋਕੋ। ਬਾਪੂ ਨੂੰ ਸਮਝਾਉਣਾ ਪੈਂਦਾ, ਉੱਤੋਂ ਉੱਤੋਂ ਝਿੜਕਾਂ ਦਿੰਦਾ, ਉਹਦੇ ਅੰਦਰ ਖੋਰ ਨਹੀਂ ਹੁੰਦਾ, ਮੇਰਾ ਪੁੱਤਰ ਲਾਇਕ ਬਣ ਜੇ। ਸਾਰਿਆਂ ਨੂੰ ਪਤਾ, ਮਾਵਾਂ ਨੂੰ, ਬਾਪਾਂ ਨੂੰ, ਸਾਰਿਆਂ ਨੂੰ ਪਤਾ ਹੈ ਤੇ ਤੁਸੀਂ ਵੀ ਸਮਝਦੇ ਹੋ, ਹਨਾ। ਤੇ ਮਾਣੋ ਇਸ ਗੀਤ ਦਾ ਆਨੰਦ, ਬਿਲਕੁਲ ਸੱਚੀਆਂ ਗੱਲਾਂ ਕਰੀਆਂ ਲਿਖਣ ਵਾਲੇ ਲਿਖੀਆਂ ਨੇ। ਕਹਿੰਦੇ, ਬਾਪੂ ਵਰਗਾ ਰਿਸ਼ਤਾ ਨਾ ਜੱਗ ਤੇ ਹੁੰਦਾ ਹੋਰ ਲੋਕੋ, ਉੱਤੋਂ ਉੱਤੋਂ ਲੜਦਾ ਨਾ ਰੱਖਦਾ ਦਿਲ ਵਿੱਚ ਖੋਰ ਲੋਕੋ। ਭੈਣ ਵੀ ਹੁੰਦੀ ਏ ਜਿਹੜੀ ਮਾਂ ਦੀ ਜਾਈ ਵੇ, ਪੁੱਤਰ ਲਵੇ ਨਜ਼ਾਰੇ ਤੇ ਬਾਪੂ ਕਰੇ ਕਮਾਈ ਵੇ। ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਮਾਂ ਦਹੀਂ ਦੀ ਲੱਸੀ ਪੁੱਤਰਾਂ ਦੇ ਲਈ ਰਿੜਕੇ ਵੇ, ਮਾੜੇ ਕੰਮ ਤੋਂ ਸੱਜਣੋ ਬਾਪੂ ਪੁੱਤ ਨੂੰ ਝਿੜਕੇ ਵੇ। ਮਾੜੇ ਕੰਮ ਤੋਂ ਬਾਪੂ ਲੋਕੋ ਪੁੱਤ ਨੂੰ ਝਿੜਕੇ ਵੇ। ਪੁੱਤ ਦੀ ਰੀਸ ਨਾ ਕਰਨ ਵੇ ਸੱਜਣੋ ਕਦੇ ਜਮਾਈ ਵੇ। ਬਾਪੂ ਕਰੇ ਕਮਾਈ, ਬੇਟਾ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਬੇਟਾ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਬਾਪੂ ਬੜਾ ਖੁਸ਼ ਹੁੰਦਾ, ਪੁੱਤ ਦੀ ਸ਼ਾਦੀ ਕਰਦਾ ਵੇ। ਰਹਿਣ ਵਾਲਾ ਕੱਬਾ ਵੀ ਸੱਜਣੋ ਜੱਗ ਤੋਂ ਡਰਦਾ ਵੇ। ਬਾਪੂ ਦੇ ਨਾਲ ਕਦੇ ਨਾ ਕਰਿਆ ਕਰੋ ਲੜਾਈ ਵੇ। ਪੁੱਤਰ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਬਾਪੂ ਦੇ ਨਾਲ ਕਦੇ ਨਾ ਸੱਜਣੋ ਕਰੋ ਲੜਾਈ ਵੇ। ਬੇਟਾ ਕਰੇ ਐਸ਼ ਤੇ ਬਾਪੂ ਕਰੇ ਕਮਾਈ ਵੇ। ਬੇਟਾ ਲਵੇ ਨਜ਼ਾਰੇ, ਬਾਪੂ ਕਰੇ ਕਮਾਈ ਵੇ। ਮਾਂ ਏ ਠੰਡੜੀ ਛਾਂ ਤੇ ਬਾਪੂ ਏਸੀ ਹੁੰਦਾ ਏ। ਪੁੱਤਰ ਬੜਾ ਸ਼ੌਕੀਨ ਤੇ ਬਾਪੂ ਦੇਸੀ ਹੁੰਦਾ ਏ।
ਲਓ ਜੀ, ਗੀਤ ਹੋਇਆ ਪੂਰਾ। ਇਹ ਜਿਹੜਾ ਕੱਬਾ ਬਾਬਾ ਨਾ, ਉਹ ਬਹੁਤ ਵਧੀਆ ਗੀਤ ਲਿਖਦਾ। ਉਹ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ 100% ਸੱਚਾਈ ਹੁੰਦੀ ਆ। ਅਸੀਂ ਉਹਦੇ ਗੀਤ ਗਾ ਕੇ ਮੈਂ ਬਹੁਤ ਖੁਸ਼ ਹੁੰਦੀ ਹਾਂ। ਉਮੀਦ ਹੈ ਚਲੋ ਗਾਉਣ ਤਾਂ ਮੈਥੋਂ ਥੋੜ੍ਹਾ ਜਿਹਾ ਅੱਜ ਦਿੱਕਤ ਆ ਗਈ ਮੈਨੂੰ, ਅਤੇ ਕੁਛ ਮੇਰੇ ਦੰਦ ਨਿਕਲਿਆ ਕਰਕੇ ਔਖਾ ਲੱਗਦਾ। ਮੈਂ ਸੋਚਦੀ ਸੀ ਹਲੇ ਨਾ ਹੀ ਪਾਇਆ ਕਰਾਂ ਵੀ, ਪਰ ਭੈਣਾਂ ਨਹੀਂ ਹਟਦੀਆਂ ਫੋਨ ਕਰਨੋਂ। ਅਤੇ ਲਓ ਆ ਜਾਓ ਫਿਰ ਹੁਣ ਆਪਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਹੋ ਜਿਹਾ ਵੀ ਚਾਹੇ ਕਿਵੇਂ ਮੈਥੋਂ ਗਾਇਆ ਗਿਆ, ਜ਼ਰੂਰ ਦੱਸਿਓ ਤੁਹਾਨੂੰ ਗੀਤ ਲੱਗਿਆ ਕਿਹੋ ਜਿਹਾ। ਲਿਖਣ ਵਾਲੀ ਤਾਂ ਸਿਫਤ ਕਰੋ, ਗਾਉਣ ਵਾਲੀ ਤਾਂ ਨਾ ਕਰੋ। ਅਤੇ ਲਓ ਆ ਜਾਓ ਫਿਰ ਆਪਾਂ ਨੁਕਤੇ ਵੱਲ। ਉਹ ਇਹ ਹੈ ਵੀ ਜਿਵੇਂ ਕਿਸੇ ਦੇ ਮਹਿੰਗਾਈ ਇੰਨੀ, ਕਰਜ਼ਾ ਤਾਂ ਹੋ ਹੀ ਜਾਂਦਾ ਹੈਗਾ ਨਾ। ਚੱਲ ਜਿਹੜੇ ਅਮੀਰ ਨੇ ਉਹ ਅਮੀਰ ਨੇ, ਜਿਨ੍ਹਾਂ ਨੂੰ ਭਾਈ ਕਰਜ਼ਾ ਲੈਣਾ ਪੈਂਦਾ ਲੈਂਦੇ ਵੀ ਨੇ। ਫਿਰ ਕਈ ਵਾਰੀ ਐਂ ਹੋ ਜਾਂਦਾ ਵੀ ਉਹ ਉਹਨਾਂ ਤੋਂ ਪੈਸੇ ਉਤਰਦੇ ਨਹੀਂ ਹੈਗੇ, ਹੈ ਨਾ। ਇਹ ਪਤਾ ਕੀ ਕਰਨਾ, ਮਹੀਨੇ ਦੇ ਵਿੱਚ ਇੱਕ ਸ਼ਿਵਰਾਤਰੀ ਆਉਂਦੀ ਹੈ, ਹੈ ਨਾ। ਤਾਂ ਜਦੋਂ ਸੂਰਜ ਅਸਤ ਰਿਹਾ ਹੋਵੇ, ਸ਼ਾਮ ਨੂੰ ਸੂਰਜ ਢਲ ਰਿਹਾ ਹੋਵੇ ਨਾ, ਤੁਸੀਂ ਐਂ ਦੇਖ ਲਓ 15 ਕੁ ਮਿੰਟ ਬਾਅਦ ਸੂਰਜ ਛਿਪ ਜੇ, ਜਦੋਂ ਉਸ ਟਾਈਮ ਜਾਓ ਤੁਸੀਂ, ਹੈ ਨਾ। ਅਤੇ ਤੁਸੀਂ ਸ਼ਿਵ ਦੇ ਉੱਥੇ ਚਲੇ ਜਾਓ ਸ਼ਿਵ ਦਵਾਲੇ, ਉੱਥੇ ਜਾ ਕੇ ਤੁਸੀਂ ਪੰਜ ਬੱਤੀ ਵਾਲਾ ਘਿਓ ਦਾ ਦੀਵਾ, ਉਹ ਪੰਜ ਮੁਖ ਬਣਾ ਲਓ ਉਹਦੇ, ਹੈ ਨਾ, ਪੰਜ ਬੱਤੀਆਂ ਰੱਖ ਲਓ ਉਹ 'ਚ, ਦੇਸੀ ਘਿਓ ਨਾਲ ਭਰ ਲਓ ਉਹਨੂੰ, ਆਟੇ ਦਾ ਬਣਾ ਕੇ ਲੈ ਜਾਓ, ਹੈ ਨਾ। ਤਾਂ ਫਿਰ ਉੱਥੇ ਜਾ ਕੇ ਉਹ ਸ਼ਿਵਲਿੰਗ ਦੇ ਕੋਲੇ ਉਹ ਤੁਸੀਂ ਦੀਵਾ ਜਲਾਓ। ਉੱਥੇ ਬੈਠ ਕੇ ਜਿਹਨੇ ਤਾਂ ਗੁਰੂ ਮੰਤਰ ਲਿਆ ਉਹ ਤਾਂ ਗੁਰੂ ਮੰਤਰ ਜਾਪ ਕਰੋ, ਜਿਹਨੂੰ ਕੋਈ ਮੰਤਰ ਆਉਂਦਾ ਹੀ ਨਹੀਂ ਫਿਰ ਉਹ ਰਾਮ ਰਾਮ, ਵਾਹਿਗੁਰੂ ਵਾਹਿਗੁਰੂ, ਅੱਲਾ ਅੱਲਾ, ਜੋ ਵੀ ਤੁਹਾਨੂੰ ਵਧੀਆ ਲੱਗਦਾ, ਜਿਹਨੂੰ ਤੁਸੀਂ ਮੰਨਦੇ ਹੋ, ਉਹੀ ਪਰਮਾਤਮਾ ਨਾਮ, ਰਾਮ ਰਾਮ, ਕ੍ਰਿਸ਼ਨ ਕ੍ਰਿਸ਼ਨ, ਅੱਲਾ ਅੱਲਾ, ਵਾਹਿਗੁਰੂ ਵਾਹਿਗੁਰੂ। ਜੇ ਗੁਰੂ ਮੰਤਰ ਹੈ ਤਾਂ ਗੁਰੂ ਮੰਤਰ ਜਪੋ। 10 ਮਿੰਟ ਤੱਕ ਘੱਟੋ ਘੱਟ ਤੇ ਆਰਾਮ ਨਾਲ ਬੈਠ ਕੇ ਉੱਥੇ ਤੁਸੀਂ ਮੰਤਰ ਜਪੋ। ਅਤੇ ਉਸ ਦਿਨ ਤੁਸੀਂ ਨਾਲੇ ਜਲ ਚੜਾਇਓ ਅਤੇ ਨਾਲੇ ਬਿਲ ਪੱਤਰ ਚੜਾਇਓ ਇੱਕ, ਹੈ ਨਾ। ਇੱਕ ਚਾਹੇ ਕਿੰਨੇ ਚੜਾਇਓ, ਇੱਕ ਤਾਂ ਜ਼ਰੂਰੀ ਚੜਾਓ ਨਾ। ਅਤੇ ਬਾਕੀ ਤੁਸੀਂ ਉਸ ਦਿਨ ਜੇ ਹੋ ਸਕੇ ਤਾਂ ਲਾਲ ਮਿਰਚ ਅਤੇ ਨਮਕ ਨਾ ਖਾਓ, ਦੁੱਧ ਦੇ ਨਾਲ ਹੀ ਰੋਟੀ ਖਾ ਲਓ, ਠੀਕ ਹੈ। ਤਾਂ ਪਰਮਾਤਮਾ ਕਰੂਗਾ, ਇੱਕ ਦੋ ਵਾਰੀ ਤੁਹਾਡਾ ਉਹ ਕੋਈ ਹੀਲਾ ਪਰਮਾਤਮਾ ਆਪੇ ਬਣਾ ਦੂ, ਤੁਹਾਡਾ ਕਰਜ਼ਾ ਉਤਰ ਜੂ। ਕਿ ਕਿਵੇਂ ਨਾ ਕਿਵੇਂ ਉਹ ਕਰੇ, ਤੁਸੀਂ ਤਿੰਨ ਚਾਰ ਸ਼ਿਵਰਾਤਰੀਆਂ ਜਾਓਗੇ ਅਤੇ ਕਰਜ਼ਾ ਉਤਰ ਜੂ। ਇਹ ਪੰਡਤਾਂ ਕੋਲੇ ਵੀ ਦੱਸਦੇ ਹੋ, ਉਹ ਵੀ ਇਹੀ ਦੱਸਣਗੇ, ਉਹ ਕਿਹਾ ਜਿਹਾ ਕੋਈ ਉਪਾਅ ਦੱਸਦਾ। ਮੈਂ ਤਾਂ ਬਹੁਤ ਸੌਖਾ ਦੱਸਿਆ, ਮੇਰੇ ਗੁਰੂਆਂ ਦੱਸਿਆ ਹੋਇਆ। ਨਾ ਤੁਹਾਡਾ ਹਿੰਗ ਲੱਗੇ, ਨਾ ਫਟਕੜੀ, ਰੰਗ ਚੋਖਾ ਆਵੇ, ਅਤੇ ਨਾ ਤੁਹਾਨੂੰ ਕੋਈ ਪੈਸਾ ਲੱਗੇ, ਨਾ ਕਿਸੇ ਪੰਡਤ ਕੋਲ ਜਾਣ ਦਾ ਲੋੜ ਹੈ, ਅਤੇ ਨਾ ਇਹ ਮਹਾਂਪੁਰਸ਼ਾਂ ਦੀਆਂ ਗੱਲਾਂ ਨੇ, ਮੈਂ ਤੁਹਾਨੂੰ ਦੱਸਦੀ ਹਾਂ। ਅਤੇ ਕਈਆਂ ਭੈਣਾਂ ਨੇ ਪੁੱਛਿਆ ਵੀ ਅਸੀਂ ਕਿਵੇਂ ਕਰੀਏ। ਮੈਂ ਕਿਹਾ ਮੈਂ ਪਹਿਲਾਂ ਵੀ ਨੁਕਤਾ ਪਾਇਆ ਸੀਗਾ ਇਹ, ਅਤੇ ਕਹਿੰਦੇ ਸਾਨੂੰ ਇਹ ਵੀ ਕੋਈ ਗੱਲ ਦੱਸੋ, ਹੈ ਨਾ। ਅਤੇ ਲਓ ਤੁਸੀਂ ਹੁਣ ਸੁਣ ਹੀ ਲਿਆ ਹੋਊਗਾ, ਹੈ ਨਾ।
ਤੇ ਦੁਬਾਰਾ ਫੇਰ ਦੱਸ ਦਿੰਦੀ ਹਾਂ। ਕਹਿੰਦੇ ਕਰਜ਼ਾ ਸਿਰ ਪਰ ਹੈ, ਸ਼ਿਵਰਾਤਰੀ ਦੀ ਸ਼ਾਮ ਨੂੰ ਜਦੋਂ ਸੂਰਜ ਅਸਤ ਹੋ ਰਿਹਾ ਹੋਵੇ ਤਾਂ ਸ਼ਿਵਲਿੰਗ ਦੇ ਕੋਲ ਜਾਓ, ਪੰਜ ਬੱਤੀ ਵਾਲਾ ਦੀਪ ਚੜਾਓ, ਗੁਰੂ ਮੰਤਰ ਦਾ ਜਾਪ ਜੋ ਜਾਂ ਤੁਹਾਨੂੰ ਆਉਂਦਾ ਉਹ ਕਰੋ। ਉਸ ਦਿਨ ਨਮਕ ਜਾਂ ਮਿਰਚ ਨਾ ਖਾਓ, ਦੁੱਧ ਨਾਲ ਰੋਟੀ ਖਾ ਲਓ, ਕਰਜ਼ਾ ਉਤਰ ਜਾਏਗਾ। ਤੇ ਮਹੀਨੇ ਵਿੱਚ ਇੱਕੋ ਹੀ ਸ਼ਿਵਰਾਤਰੀ ਆਉਂਦੀ ਹੈ, ਹੈ ਨਾ? ਦੋ ਵਗ ਜਾਓਗੇ ਤੁਸੀਂ, ਤਿੰਨ ਸ਼ਿਵਰਾਤਰੀਆਂ ਵਗ ਜਾਓ, ਪਰ ਇੱਕ ਚੀਜ਼ ਤੁਹਾਨੂੰ ਪਤਾ ਲੱਗਣ ਲੱਗ ਜੂ। ਜਦੋਂ ਤੁਸੀਂ ਇੱਕ ਸ਼ਿਵਰਾਤਰੀ ਜਾਏ ਨਾ, ਉਦੋਂ ਕੋਈ ਨਾ ਕੋਈ ਹੀਲਾ ਜਿਵੇਂ ਤੁਹਾਡਾ ਬਣਦਾ ਜਾਊ ਤੇ ਤੁਹਾਡਾ ਪਰਮਾਤਮਾ ਹੱਥ ਫੜਦਾ ਜਾਊ ਤੇ ਕਰਜ਼ਾ ਮੁਕਤ ਹੋ ਜਾਊ। ਹੁਣ ਦਿਓ ਮੈਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।